ਉਸ ਦਿਨ ਅਸੀਂ ਖੜੇ ਸੀ ਉੱਥੇ, ਇਹਨਾਂ ਨਾਲ ਹੀ ਨਾਰੇ ਮਾਰ ਰਹੇ ਸੀ ਸਾਰੇ, ਦੋ ਸੌ ਬੰਦਾ ਸੀ। ਇਹਨਾਂ ਨੂੰ ਕਿਵੇਂ ਨਹੀਂ ਪਤਾ ਸੀ? ਇਸ਼ਾਰੇ ਕਰਕੇ ਤਾਂ ਇਹ ਕਰਵਾ ਰਹੇ ਸੀ ਸਾਰਾ ਕੁਝ।
ਕੀ ਕੀਤਾ ਫਿਰ ਅਸੀਂ? ਐਵੇਂ ਲੱਗਿਆ ਬਿਨਾਂ ਗੱਲ ਤੋਂ ਚੱਲਣ ਦੇਖੋ, ਲੱਗਿਆ ਬਕਵਾਸ ਕਰਨ, ਲੱਗਿਆ ਬਕਵਾਸ ਕਰਨ, ਲੱਗੇ ਬਕਵਾਸ ਕਰਨ।
ਗੱਲ ਇਹ ਹੈ, ਸਾਡੇ ਕੈਂਡੀਡੇਟ ਸਭ ਕਿਤੇ ਜਿਹੜੇ ਚੌਵੀ ਬੱਚੇ ਨੇ ਪ੍ਰਚਾਰ ਕਰ ਰਹੇ ਨੇ, ਥ੍ਰੈਟਸ ਆ ਰਹੀਆਂ ਉਹਨਾਂ ਨੂੰ। ਇਹਨਾਂ ਨੇ Congress ਦੇ ਇੱਕ ਦੋ ਵੀ ਬੰਦੇ ਉੱਠ ਚੁੱਕ ਲਏ ਨੇ। ਔਰ ਜੇ ਇਹਨਾਂ ਨੂੰ ਇੰਨਾ ਵਿਸ਼ਵਾਸ ਹੈ ਕਿ ਇਹ ਲੋਕ ਇਹਨਾਂ ਨੂੰ ਚਾਹੁੰਦੇ ਨੇ, ਜਿਤਾਉਣਗੇ, ਤਾਂ ਇਹ ਸਭ ਕਰਨ ਦੀ ਜ਼ਰੂਰਤ ਕੀ ਹੈ?
ਦੇਖੋ, ਮੈਨੂੰ ਕਿੱਦਾਂ ਧੱਕਾ ਦੇ ਕੇ ਘੇਰ ਕੇ ਮੇਰੀ ਫਾਈਲ ਖੋਹ ਕੇ ਲੈ ਕੇ ਗਏ ਹੈ। ਇਹ ਦੇਖੋ, ਆਮ ਆਦਮੀ ਪਾਰਟੀ ਦਾ ਹਾਲ ਦੇਖ ਲਓ ਤੁਸੀਂ। ਇੱਕ ਮਿੰਟ, ਫਾੜ ਨਹੀਂ ਗਈ। ਉਹ ਛੱਡੋ, ਉਹ ਛੱਡੋ।
ਬੀਤੇ ਦਿਨੀ ਪਟਿਆਲਾ ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਜੋ ਹਾਲਾਤ ਬਣਦੇ ਨੇ, ਉਹ ਚਿੰਤਾ ਦਾ ਵਿਸ਼ਾ ਨੇ। ਫਿਰ ਫਿਲਹਾਲ ਜੋ ਮੌਜੂਦ ਹਾਂ, ਅ, ਬੀਬਾ ਜੈਇੰਦਰ ਕੌਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਕੀ ਹੁੰਦਾ ਹੈ ਬੀਤੇ ਦਿਨੀ ਜਦੋਂ ਨੋਮੀਨੇਸ਼ਨ ਭਰੀ ਜਾਂਦੀ ਤਾਂ ਉਸ ਨੂੰ ਲੈ ਕੇ ਕੀ ਚਿੰਤਾ ਬਣੀ ਹੋਈ ਹੈ ਇਸ ਸਮੇਂ?
ਦੇਖੋ, ਗੱਲ ਇਹ ਹੈ, ਸਾਡੇ ਕੈਂਡੀਡੇਟ ਸਭ ਕਿਤੇ ਜਿਹੜੇ ਚੌਵੀ ਬੱਚੇ ਨੇ ਪ੍ਰਚਾਰ ਕਰ ਰਹੇ ਨੇ, ਥ੍ਰੈਟਸ ਆ ਰਹੀਆਂ ਉਹਨਾਂ ਨੂੰ। ਔਰ ਇਹਨਾਂ ਦੇ ਇਹਨਾਂ ਨੇ Congress ਦੇ ਇੱਕ ਦੋ ਵੀ ਬੰਦੇ ਉੱਠ ਚੁੱਕ ਲਏ ਨੇ। ਔਰ ਜੇ ਇਹਨਾਂ ਨੂੰ ਇੰਨਾ ਵਿਸ਼ਵਾਸ ਹੈ ਕਿ ਇਹ ਲੋਕ ਇਹਨਾਂ ਨੂੰ ਚਾਹੁੰਦੇ ਨੇ, ਜਿਤਾਉਣਗੇ, ਤਾਂ ਇਹ ਸਭ ਕਰਨ ਦੀ ਜ਼ਰੂਰਤ ਕੀ ਹੈ?
ਪਰ ਦੇਖਦੇ ਕਿ ਉਹ ਥ੍ਰੈਟ ਕਰਨ ਦਾ ਮਾਮਲਾ ਆ ਰਿਹਾ ਬਾਰ-ਬਾਰ, ਕਹਿੰਦੇ ਤੁਸੀਂ ਵੂਮਨ ਕਮਿਸ਼ਨ ਕੋਲ ਵੀ ਜਿਹੜੀ ਉਹਦੀ ਕੰਪਲੇਂਟ ਹੈ ਫਾਈਲ ਕੀਤੀ, ਉੱਥੋਂ ਕੋਈ ਕਾਰਵਾਈ ਹੋਈ ਹੈ ਇਹਨਾਂ ਕੈਂਡੀਡੇਟਸ ਦੇ ਉੱਤੇ? ਜਿਹੜੇ ਜਿਹੜੇ ਲੋਕ ਉੱਥੇ ਮੌਜੂਦ ਸਨ, ਜਿਨ੍ਹਾਂ ਦੀ ਵੀਡੀਓਗ੍ਰਾਫੀ ਕੀਤੀ ਗਈ ਹੈ, ਉਹਨਾਂ ਉੱਤੇ ਕੋਈ ਕਾਰਵਾਈ ਹੋਈ?
ਅਜੇ ਤੱਕ ਤਾਂ ਹੋਈ ਨਹੀਂ, ਅਸੀਂ ਵੇਟ ਕਰ ਰਹੇ ਹਾਂ। ਅੱਜ ਫੇਰ ਸਾਡੇ ਲਾਇਰਸ ਨੇ ਮੂਵ ਕੀਤਾ ਹੈਗਾ ਤੇ ਕਾਰਵਾਈ ਤਾਂ ਕੁਝ ਜ਼ਰੂਰ ਹੋਏਗੀ।
ਤੇ ਸੈਂਟਰ ਵੱਲੋਂ ਕੋਈ ਹਦਾਇਤਾਂ ਜਾਰੀ ਹੋਈਆਂ ਹੁਣ ਪਾਰਟੀ ਨੂੰ, ਕਿਉਂਕਿ ਪਾ- ਪਾਰਟੀ ਦੀ ਹਾਈ ਕਮਾਂਡ ਵੀ ਹੈ, ਅ, ਉਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੇ ਉੱਤੇ, ਜਾਂ ਫਿਰ ਉਹ ਕਿ ਆਪਣੇ ਪ- ਪਟਿਆਲਾ ਪੱਧਰ ਦੇ ਉੱਤੇ ਜਿਹੜੇ ਲੀਡਰਸ ਹੈ ਉਹ ਇਸ ਉੱਤੇ ਅ, ਫਿਲਹਾਲ ਜਿਹੜੇ ਗੌਰ ਕਰ ਰਹੇ ਨੇ, ਆਪਣੀ ਲੀਗਲ ਟੀਮ ਹੈ ਜਿਹੜੀ ਉਹ ਕੰਮ ਕਰ ਰਹੀ ਹੈ?
ਨਹੀਂ, ਸਾਡੀ Punjab ਦੀ ਟੀਮ ਕੰਮ ਕਰ ਰਹੀ ਹੈ ਔਰ ਉਹਨਾਂ ਨੇ ਸੈਂਟਰ ਨਾਲ ਵੀ ਤਾਲੁਕ ਰੱਖਿਆ ਹੈਗਾ, ਸੋ ਦੋਨੋਂ ਇਨ ਕੋਆਰਡੀਨੇਸ਼ਨ ਹੈ।
ਜੋ ਪਟਿਆਲੇ ਵਿੱਚ ਹੋਇਆ, ਇਸ ਤੋਂ ਇਲਾਵਾ ਵੀ ਪ- Punjab ਦੇ ਹੋਰ ਹਿੱਸਿਆਂ ਦੇ ਵਿਚਕਾਰ ਭਾਜਪਾ ਦੇ ਲੀਡਰਾਂ ਨੂੰ ਟਾਰਗੇਟ ਕੀਤਾ ਗਿਆ ਕਿ ਸਾਰੀ ਪਾਰਟੀਆਂ ਨਾਲ ਹੀ Punjab ਪੱਧਰ ਦੇ ਉੱਤੇ ਇਹੋ ਜਿਹੀ ਬਦਸਲੂਕੀ ਹੋਈ ਹੈ?
ਕਿਤੇ ਕਿਤੇ ਹੋ ਰਹੀ ਹੈ, ਪਰ ਸਭ ਤੋਂ ਜ਼ਿਆਦਾ ਪਟਿਆਲੇ ਹੋਈ ਹੈ, ਜਿਵੇਂ ਜੋ ਵੀ ਇਨਸੀਡੈਂਟਸ ਹੋਏ ਨੇ।
ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਅ, ਵਿਰੋਧੀ ਧਿਰ ਤੇ ਜਿਹੜੇ ਲੀਡਰ ਨੇ ਉਹ ਉੱਥੇ ਬਾਰ-ਬਾਰ ਕਹਿੰਦੇ ਨਜ਼ਰ ਆਉਂਦੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਕੌਣ ਲੋਕ ਨੇ, ਪੁਲਿਸ ਉੱਥੇ ਮੌਜੂਦ ਸੀਗੀ, ਹੋਰ ਕਈ ਲੋਕ ਮੌਜੂਦ ਸੀਗੇ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਕਿ ਪੁਲਿਸ ਵੀ ਇਹਨਾਂ ਦੇ ਕੰਟਰੋਲ ਦੇ ਵਿੱਚ ਨਹੀਂ ਹੈ ਇਸ ਸਮੇਂ।
ਮੈਨੂੰ ਤਾਂ ਜੀ ਦੇਖੋ, ਉਸ ਦਿਨ ਅਸੀਂ ਖੜੇ ਸੀ ਉੱਥੇ, ਇਹਨਾਂ ਨਾਲ ਹੀ ਨਾਰੇ ਮਾਰ ਰਹੇ ਸੀ ਸਾਰੇ, ਦੋ ਸੌ ਬੰਦਾ ਸੀ। ਇਹਨਾਂ ਨੂੰ ਕਿਵੇਂ ਨਹੀਂ ਪਤਾ ਸੀ? ਇਸ਼ਾਰੇ ਕਰਕੇ ਤਾਂ ਇਹ ਕਰਵਾ ਰਹੇ ਸੀ ਸਾਰਾ ਕੁਝ। ਪੁਲਿਸ ਸਾਰੀ ਸਾਰੀ ਇਹਨਾਂ ਦੇ ਕਹੇ ਤੇ ਸੀਗੀ।
ਮਤਲਬ ਅ, ਪੁਲਿਸ ਵਾਲੇ ਵੀ ਇਸ ਸਮੇਂ ਜੇ ਦੇਖਿਆ ਜਾਵੇ ਤਾਂ ਉਸ ਸਮੇਂ ਸ਼ਾਂਤ ਨਜ਼ਰ ਆਉਂਦੇ ਨੇ। ਹੋਰ ਵੀ ਕੋਈ ਟੀਮਾਂ ਜਿਹੜੀਆਂ Election ਕਮਿਸ਼ਨ ਵੱਲੋਂ ਉੱਥੇ ਲਗਾਈਆਂ ਗਈਆਂ ਜਾਂ Election ਕਮਿਸ਼ਨ ਵੱਲੋਂ ਵੀ ਕੋਈ ਕਾਰਵਾਈ ਦੀ ਜਿਹੜੀ ਹੈ ਅ, ਕੋਈ ਕਾਰਵਾਈ ਕਰ- ਕਰਨਗੇ ਨਾ ਉੱਤੇ?
ਦੇਖੋ, ਅਸੀਂ ਸਾਰਾ ਕੁਝ ਭੇਜਤਾ ਹੈਗਾ। ਹੁਣ ਅ, ਜੇ Election ਕਮਿਸ਼ਨ ਫੇਅਰ ਹੈ ਤਾਂ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ।
ਅ, ਇਹ ਸਨ ਬੀਬਾ ਜੈਇੰਦਰ ਕੌਰ। ਬੀਤੇ ਦਿਨੀ ਜੋ ਵੀ ਪਟਿਆਲਾ ਦੇ ਵਿੱਚ ਨੋਮੀਨੇਸ਼ਨ ਭਰਨ ਗਏ ਲੀਡਰਾਂ ਦੇ ਨਾਲ ਹੁੰਦਾ ਹੈ, ਕਿਉਂਕਿ Lok Sabha ਚੋਣਾਂ ਨੂੰ ਲੈ ਕੇ ਇੱਕ ਲੰਬਾ ਇੰਤਜ਼ਾਰ ਸੀ, ਪਰ ਉਹ ਇੰਤਜ਼ਾਰ ਜਦੋਂ ਖਤਮ ਹੁੰਦਾ ਹੈ, Lok Sabha ਚੋਣਾਂ ਆਉਂਦੀਆਂ ਨੇ ਤਾਂ ਪਟਿਆਲਾ ਤੇ ਸੈਕਟਰੀਏਟ ਦੇ ਵਿਚਕਾਰ ਅਜਿਹੇ ਹਾਲਾਤ ਬਣ ਜਾਂਦੇ ਨੇ ਜੋ ਬੇਹੱਦ ਚਿੰਤਾ ਦਾ ਵਿਸ਼ਾ ਨੇ। ਕਈ ਵਿਰੋਧੀ ਧਿਰਾਂ ਨੇ ਜਿਹੜੀਆਂ ਕਾਨੂੰਨ ਵਿਵਸਥਾ ਦੇ ਉੱਤੇ ਸਵਾਲ ਚੁੱਕਦੀਆਂ ਨੇ, ਜਿਸ ਤੋਂ ਬਾਅਦ ਇਹ ਜਿਹੜੀ ਕਾਰਵਾਈ ਹੈ ਹੁਣ ਵੂਮਨ ਕਮਿਸ਼ਨ ਜਿਹੜਾ ਅ, ਕੇਂਦਰ ਪੱਧਰ ਦੇ ਉੱਤੇ ਨੈਸ਼ਨਲ ਵੂਮਨ ਕਮਿਸ਼ਨ ਹੈ, ਉੱਥੇ ਪਹੁੰਚ ਚੁੱਕਿਆ ਹੈ। ਤਾਂ ਹੁਣ ਦੇਖਦੇ ਹਾਂ ਅਗਲੀ ਕਾਰਵਾਈ ਕੀ ਹੁੰਦੀ ਹੈ।